ਪਿਆਰੇ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮਨਰੇ ਕ੍ਰਾਂਤੀ Song MNREGA ਮਜ਼ਦੂਰਾਂ ਦਾ ਦਰਦ ਗਰੀਬਾਂ ਚੈਨਲ ਦੇ ਉੱਪਰ ਜਿਹੜਾ ਹੈ ਉਹ ਪਾਇਆ ਗਿਆ ਹੈ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਔਰ ਕਮੈਂਟਾਂ ਰਾਹੀਂ ਦੱਸਣਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਹੋ ਮੇਰੀ ਗੱਲ ਸੁਣ ਪਲ ਇੱਕ ਵੀਰ ਨਾ, ਗੱਲ ਸੁਣੀ ਸੀ ਮੈਂ ਸਾਥੀ ਵਿਚਕਾਰ ਵੇ। ਮੇਰੀ ਗੱਲ ਸੁਣ ਪਲ ਇੱਕ ਵੀਰ ਨਾ, ਗੱਲ ਸੁਣੀ ਸੀ ਮੈਂ ਸਾਥੀ ਵਿਚਕਾਰ ਵੇ। ਮੈਨੂੰ ਲੱਗਦਾ ਸਾਡੇ ਨਾਲ ਧੋਖਾ ਕਰ ਰਹੀ, ਬੰਦ ਕਰ ਰਹੀ ਨਰੇਗਾ ਸਰਕਾਰ ਵੇ। ਮੈਨੂੰ ਲੱਗਦਾ ਸਾਡੇ ਨਾਲ ਧੋਖਾ ਕਰ ਰਹੀ, ਬੰਦ ਕਰ ਰਹੀ ਨਰੇਗਾ ਸਰਕਾਰ ਵੇ। ਹੋ ਚੱਲ ਉੱਠ ਕੇ ਜਗਾਈਏ ਭੈਣੇ ਮੇਰੀਏ, ਸੁੱਤਾ ਸਾਡਾ ਜੋ ਪਿਆ ਹੈ ਸੰਸਾਰ ਨੀ। ਚੱਲ ਉੱਠ ਕੇ ਜਗਾਈਏ ਭੈਣੇ ਮੇਰੀਏ, ਸੁੱਤਾ ਸਾਡਾ ਜੋ ਪਿਆ ਹੈ ਸੰਸਾਰ ਨੀ। ਬੰਦ ਹੋਣੇ ਮੈਂ ਨਰੇਗਾ ਕਦੇ ਦੇਣੀ ਨੀ, ਹਰ ਰੋਟੀ ਖਾਂਦੇ ਨੇ ਕਈਆਂ ਦੇ ਪਰਿਵਾਰ ਨੀ। ਬੰਦ ਹੋਣੇ ਮੈਂ ਨਰੇਗਾ ਕਦੇ ਦੇਣੀ ਨੀ, ਹਰ ਰੋਟੀ ਖਾਂਦੇ ਨੇ ਕਈਆਂ ਦੇ ਪਰਿਵਾਰ ਨੀ।